ਕਈ ਲੋਕੀ ਹਨਾ ਮੈਨੂੰ ਕੁਐਸਚਨ ਕਰਦੇ ਆ ਵੀ ਪਾਸਟਰ ਜੀ, ਵੀ ਪੈਰੀਂ ਹੱਥ ਲਾਉਣਾ ਚਾਹੀਦਾ ਆ ਕਿ ਨਹੀਂ ਲਾਉਣਾ ਚਾਹੀਦਾ? ਓਕੇ, ਸੋ ਹਰੇਕ ਥਾਂ ਦਾ ਵੱਖਰਾ ਜਿਹੜਾ ਆ ਨਾ ਕਲਚਰ ਆ, ਤੇ ਗੋਰਿਆਂ ਵਿੱਚ ਤੇ ਕਲਚਰ ਹੈ ਹੀ ਨਹੀਂ ਪੈਰੀਂ ਹੱਥ ਲਾਉਣ ਦਾ। ਫਿਰ ਉਹਨਾਂ ਆਪਾਂ ਕਿੱਦਾਂ ਕਹਿ ਸਕਦੇ, ਗੋਰੇ ਤਾਂ ਲਾਉਂਦੇ ਨਹੀਂ ਪੈਰੀਂ ਹੱਥ ਤੇ ਫਿਰ ਅਸੀਂ ਕਿਉਂ ਲਾਈਏ? ਤੇ ਗੋਰੇ ਲਾਵਾਂ ਵੀ ਨਹੀਂ ਕਰਦੇ, ਗੋਰੇ ਸੰਧੂਰ ਵੀ ਨਹੀਂ ਪਾਉਂਦੇ, ਗੋਰੇ ਤਾਂ ਮੁੰਦੀ ਪਾ ਕੇ ਸਾਰ ਲੈਂਦੇ ਆ, ਰਾਈਟ? ਉਹਨਾਂ ਦੇ ਤੇ ਵਿਆਹ ਵੀ ਇਦਾਂ ਹੀ ਹੋ ਜਾਂਦੇ ਆ। ਤੇ ਇਸ ਕਰਕੇ ਹਰ ਥਾਂ ਦਾ ਹੁੰਦਾ ਕਲਚਰ ਵੱਖਰਾ ਤੇ ਆਪਣਾ ਕਲਚਰ ਜਿਹੜਾ ਆ ਉਹ ਵੱਖਰਾ ਆ। ਤਾਂ ਇਸੇ ਤਰੀਕੇ ਦੇ ਨਾਲ ਹੀ ਸਾਡੇ ਜਿਹੜੇ ਕਲਚਰ ਆ ਨਾ, ਆਪਣਾ ਜਿਹੜਾ ਸੱਭਿਆਚਾਰ ਆ, ਤੇ ਉਹਦੇ ਵਿੱਚ ਪੈਰੀਂ ਹੱਥ ਲਾਉਣਾ ਜਿਹੜਾ ਆ ਉਹ ਇੱਕ ਸੱਭਿਆਚਾਰ ਦੇ ਤੌਰ ਤੇ ਵੱਡਿਆਂ ਨੂੰ ਆਦਰ ਦੇਣ ਵਾਂਗ ਆ। ਜਦੋਂ ਤੁਸੀਂ ਜਾਪਾਨ ਜਾਂ ਕੋਰੀਆ ਦੇ ਵਿੱਚ ਜਾਂਦੇ ਨਾ, ਉਹ ਲੱਕ ਤੱਕ ਨਿਵਦੇ ਆ ਇਦਾਂ ਕਰਕੇ ਤੁਹਾਡੇ ਅੱਗੇ। ਜਿਹੜੀਆਂ ਲੇਡੀਜ਼ ਉਹਨਾਂ ਨੇ ਇਦਾਂ ਕਰਕੇ ਦੋ ਉਂਗਲਾਂ ਨਾਲ ਆਪਣੀ ਸਕਰਟ ਫੜ ਕੇ ਉਹਨਾਂ ਨੇ ਇਦਾਂ ਕਰਕੇ ਸਾਈਡ ਜਿਹੀ ਨੂੰ ਹੋ ਕੇ ਬੜਾ ਸੋਹਣਾ ਇਦਾਂ ਉਹ ਵਿਸ਼ ਕਰਦੀਆਂ ਆ, ਕਿ ਉਹਦਾ ਮਤਲਬ ਹੁੰਦਾ ਕਿ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਆਨਰ ਕਰਦੇ ਆ, ਠੀਕ ਆ। ਸੋ ਹਰ ਕੰਟਰੀ ਦੇ ਵਿੱਚ ਡਿਫਰੈਂਟ ਤਰੀਕੇ ਦੇ ਨਾਲ ਆ, ਕਿਸੇ ਥਾਂ ਤੇ ਇਦਾਂ ਕਰਕੇ ਝੁਕਦੇ ਆ ਹਨਾ, ਕਿਸੇ ਥਾਂ ਤੇ ਇਦਾਂ ਕਰਕੇ ਝੁਕਦੇ ਆ। ਇਦਾਂ ਹੀ ਆਪਣੇ ਜਿਹੜਾ ਆ ਪੈਰੀਂ ਹੱਥ ਲਾ ਕੇ, ਤਾਂ ਪੈਰੀਂ ਹੱਥ ਲਾਉਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ। ਮਤਲਬ ਤੁਸੀਂ ਆਦਰ ਲੈਣ ਵਾਲੇ ਅਗਰ ਤੁਸੀਂ ਬਣ ਗਏ ਹੋ ਤਾਂ ਖੁਦਾ ਤੁਹਾਨੂੰ ਆਦਰ ਦਵਾ ਰਿਹਾ, ਤਾਂ ਆਦਰ ਲੈ ਲਓ, ਕੋਈ ਚੱਕਰ ਨਹੀਂ ਆ। ਸੋ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਆ ਨਾ, ਮਤਲਬ ਇਹ ਤਾਂ ਕਿੰਤੂ ਪਰੰਤੂ ਦਾ ਇੱਕ ਵਿਸ਼ਾ ਆ ਕਿ ਜਿੰਨੇ ਕਿੰਤੂ ਪਰੰਤੂ ਕਰਨਾ ਆ ਨਾ, ਤੇ ਉਹ ਇੱਕ ਪੰਜਾਬੀ ਦੀ ਅਖਾਵਤ ਆ ਇਹ, ਮੈਂ ਤੇਰੇ ਵਸਣਾ ਨਹੀਂ ਕਾਹਤੋਂ ਤੇਰੀ ਖਾਂਦੇ ਦੀ ਦਾੜ੍ਹੀ ਹਿੱਲਦੀ, ਹਨਾ। ਮੈਂ ਪੰਜਾਬੀ ਦੇ ਵਿੱਚ ਇਹ ਅਖਾਣ ਆ ਵੀ ਬਹਾਨਾ ਚਾਹੀਦਾ ਆ ਕੁਛ ਨਾ ਕੁਛ। ਤੇ ਇਸ ਕਰਕੇ ਜਿੰਨੇ ਕਿੰਤੂ ਪਰੰਤੂ ਕਰਨਾ ਨਾ, ਤੇ ਉਹਨੇ ਤੇ ਕੁਛ ਨਾ ਕੁਛ ਕਹਿ ਹੀ ਦੇਣਾ ਆ। ਤੇ ਇਸ ਕਰਕੇ ਬਾਹਲੀ ਨਹੀਂ ਇਹਨਾਂ ਗੱਲਾਂ ਦੀ ਟੈਨਸ਼ਨ ਲਈਦੀ। ਤੇ ਜੇ ਤੁਹਾਡੇ ਬੱਚੇ ਜਿਹੜੇ ਆ ਉਹ ਤੁਹਾਨੂੰ ਤੁਹਾਡੇ ਗੋਡੀਂ ਹੱਥ ਲਾਉਂਦੇ ਆ, ਪੈਰੀਂ ਹੱਥ ਲਾਉਂਦੇ ਆ, ਅੱਜ ਕੱਲ੍ਹ ਨਿਆਣੇ ਪੈਰਾਂ ਤੱਕ ਪਹੁੰਚਦੇ ਨਹੀਂ, ਐਕਸ਼ਨ ਜਿਹਾ ਹੀ ਮਾਰਦੇ, ਗੋਡਿਆਂ ਤੋਂ 4-5 ਇੰਚ ਉਰੇ ਹੀ ਹੱਥ ਰੱਖਦੇ ਆ। ਪਰ ਫਿਰ ਵੀ ਜੇ ਉਹ ਝੁਕਦੇ ਆ ਨਾ, ਤਾਂ ਉਹਨਾਂ ਨੂੰ ਰੋਕਣਾ ਨਹੀਂ, ਲੱਗੇ ਰਹਿਣ ਦਿਓ। ਜੇ ਰੋਕਤਾ, ਇਹੀ ਤੇ ਉਹਨਾਂ ਦੇ ਪੱਲੇ ਰਹਿ ਗਿਆ, ਮੁੜ ਕੇ ਇਹ ਵੀ ਨਹੀਂ ਰਹਿਣਾ। ਤੇ ਇਸ ਕਰਕੇ ਆਪਣੇ ਕਲਚਰ ਨੂੰ ਵੀ ਜਿਹੜਾ ਆਪਾਂ ਨਾਲ ਹੀ ਰੱਖਣਾ ਆ। ਸਗੋਂ ਜਦੋਂ ਕੋਈ ਗੋਡੀਂ ਪੈਰੀਂ ਹੱਥ ਲਾਉਂਦਾ, ਉਹਨੂੰ ਆਸ਼ੀਰਵਾਦ ਦਿਆ ਕਰੋ ਕਿ ਪਰਮੇਸ਼ਵਰ ਤੈਨੂੰ ਬੁੱਧ ਦੇਵੇ, ਪਰਮੇਸ਼ਵਰ ਤੈਨੂੰ ਤੰਦਰੁਸਤੀ ਬਖਸ਼ੇ, ਤੂੰ ਕਾਮਯਾਬੀਆਂ ਜਿਹੜੀਆਂ ਆ ਕਾਮਯਾਬ ਹੋਵੇਂ, ਪ੍ਰਭੂ ਤੈਨੂੰ ਕਾਮਯਾਬੀਆਂ ਬਖਸ਼ੇ। ਤਾਂ ਇਹ ਇੱਕ ਤਰੀਕੇ ਦੇ ਨਾਲ ਵੱਡਿਆਂ ਤੋਂ ਮੱਲੋ ਮੱਲੀ ਸੀਸ ਲੈਣ ਵਾਲਾ ਇੱਕ ਬਹਾਨਾ ਜਿਹਾ ਪੱਜ ਵੀ ਆ, ਤੇ ਆਪਣੇ ਨਿਆਣਿਆਂ ਨੂੰ ਬਲੈਸ ਕਰਨ ਦਾ ਵੀ ਇੱਕ ਜਿਹੜਾ ਆ ਨਾ ਉਹ ਆਪਾਂ ਨੂੰ ਇੱਕ ਚਾਂਸ ਮਿਲ ਜਾਂਦਾ, ਤੇ ਆਪਾਂ ਆਪਣੇ ਬੱਚਿਆਂ ਨੂੰ ਬਲੈਸ ਵੀ ਕਰ ਸਕਦੇ। ਇਹ ਪਰਸਨਲੀ ਮੇਰੀ ਸੋਚ ਆ, ਮੈਨੂੰ ਲੱਗਦਾ ਕਿ ਇਹਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਆ। ਅਗਰ ਕੋਈ ਪੈਰੀਂ ਹੱਥ ਲਾਉਂਦਾ ਆ ਤੇ ਪੈਰੀਂ ਹੱਥ ਲਾਉਣ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਆ, ਤੇ ਪੈਰੀਂ ਹੱਥ ਲਵਾਉਣ ਵਿੱਚ ਵੀ ਮੈਨੂੰ ਲੱਗਦਾ ਨਹੀਂ ਕੋਈ ਪ੍ਰੋਬਲਮ। ਹਾਂ, ਇਹ ਸੋਚ ਲਵੋ ਕਿ ਤੁਸੀਂ ਪੈਰੀਂ ਹੱਥ ਲਾ ਕਿਹਦੇ ਰਹੇ ਹੋ, ਐਵੇਂ ਜਣੇ ਖਣੇ ਦੇ ਨਾ ਲਾਈ ਜਾਓ।
ਜਣੇ ਖਣੇ ਦੇ ਪੈਰੀਂ ਹੱਥ ਲਾਉਣ ਦੀ ਜ਼ਰੂਰਤ ਨਹੀਂ ਆ ਵੀ ਅਗਲਾ ਤੇ ਜਿਹੜਾ ਆ ਉਹ ਕੋਈ ਰੇਪਿਸਟ ਹੋਵੇ, ਕੋਈ ਚੋਰ ਉਚੱਕਾ ਹੋਵੇ ਤੇ ਤੁਸੀਂ ਉਹਦੇ ਪੈਰੀਂ ਹੱਥ ਲਾਉਂਦੇ ਤੇ ਉਹਨੇ ਤੁਹਾਨੂੰ ਕੀ ਅਸੀਸ ਦੇਣੀ ਜਿਹਦੇ ਕੋਲ ਆਪ ਕੋਲ ਹੀ ਕੁਛ ਹੈ ਨਹੀਂਗਾ। ਤਾਂ ਇਸ ਲਈ ਤੁਸੀਂ ਆਪਣੇ ਪੇਰੈਂਟਸ ਦੇ ਪੈਰੀਂ ਹੱਥ ਲਾ ਸਕਦੇ ਆ, ਵਾਈਫ ਆਪਣੇ ਹਸਬੈਂਡ ਦੇ ਪੈਰੀਂ ਹੱਥ ਲਾ ਸਕਦੀ ਹੈ। ਐਕਚੁਅਲੀ ਜਦੋਂ ਆਪਾਂ ਪੈਰੀਂ ਹੱਥ ਲਾਉਂਦੇ ਆ ਤੇ ਹੁੰਦਾ ਕੀ ਆ ਕਿ ਤੁਸੀਂ ਆਪਣੇ ਆਪ ਨੂੰ ਹਲੀਮ ਕਰਦੇ ਆ ਅਰ ਤੁਹਾਡਾ ਮਨ ਹਲੀਮੀ ਵਿੱਚ ਜਿਹੜਾ ਆ ਨਾ ਉਹ ਰਹਿੰਦਾ ਆ।